ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਐਂ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਇੰਨਾ ਵੀ ਭੂਤ ਸਵਾਰ ਨਾ ਕਰੋ ਰੀਲਾਂ ਦਾ। ਵੈਸੇ ਕਿਸੇ ਕਿਸੇ ਨੂੰ ਕਾਮਯਾਬੀ ਮਿਲ ਜਾਂਦੀ ਆ, ਜਿਹਨੂੰ ਮਿਲ ਜਾਂਦੀ ਆ ਹਨਾ, ਫਿਰ ਉਹਨਾਂ ਨੂੰ ਆਪਣੀ ਜਾਨ ਨਾਲ ਖੇਡਣਾ ਪੈਂਦਾ, ਕਿਉਂਕਿ ਲੋਕ ਨਹੀਂ ਜਰਦੇ।
ਵਹਿਮ ਇਹਨਾਂ ਦੇ ਦਿਮਾਗ ਦੇ ਵਿੱਚ ਹੋ ਗਿਆ ਵੀ we are star, we are celebrity, ਤੇ ਇਹ ਚੀਜ਼ ਹੋਰਾਂ ਬੱਚਿਆਂ ਦੇ ਵਿੱਚ ਵੀ ਟ੍ਰਾਂਸਫਰ ਹੋ ਰਹੀ ਹੈ। ਸਿਰਫ ਫੋਲੋਅਰਸ ਦੀ ਗੇਮ ਹੈ। ਉਹ ਹੀਰੋਇਨ ਬਣਾਇਆ ਹੋਇਆ ਆਪਣੇ। ਅੱਗੇ ਹੀਰੋ ਹੀਰੋਇਨ ਕੌਣ ਹੁੰਦੇ ਸੀ? ਧਰਮਿੰਦਰ, ਹੇਮਾ ਮਾਲਿਨੀ, ਸਲਮਾਨ ਖਾਨ, ਮਾਧੁਰੀ ਦੀਕਸ਼ਿਤ। ਅੱਜ ਕੌਣ ਹੈ? ਮੀਨੂ ਸੀਰਾ, ਕਿਰਨ ਬਠਿੰਡਾ, Sonu kaur, ਸਹਿਜ ਅਮਨਪ੍ਰੀਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਦੋ ਅਪਡੇਟਸ ਦੇ ਦੇਵਾਂ। ਪਿੱਛੇ ਮੈਂ ਇੱਕ ਰੋਮੀ ਵੀਰ ਤੇ ਵੀਡੀਓ ਪਾਈ ਸੀ, ਜਿਹਦੇ ਵਿੱਚ ਇੱਕ ਔਰਤ ਵੱਲੋਂ ਰੋਮੀ ਵੀਰ ਤੇ ਕੁਝ ਸੰਗੀਨ ਇਲਜ਼ਾਮ ਲਗਾਏ ਗਏ ਸੀ ਤੇ ਅੱਜ ਦੀ ਡੇਟ ਦੇ ਵਿੱਚ ਉਸ ਲੇਡੀ ਤੇ FIR ਦਰਜ ਹੋ ਚੁੱਕੀ ਹੈ। ਬਿਨਾਂ ਪ੍ਰੂਫਾਂ ਤੋਂ ਤੁਸੀਂ ਕਿਸੇ ਤੇ ਇਲਜ਼ਾਮ ਲਗਾ ਰਹੇ ਹੋ, ਉਹਦੀ ਸੋਸ਼ਲ ਜਿਹੜੀ ਇਮੇਜ ਹੈ ਉਹਨੂੰ ਖਰਾਬ ਕਰ ਰਹੇ ਹੋ, ਠੀਕ ਹੈ, ਤਾਂ ਉਹਦਾ ਹਰਜਾਨਾ ਤਾਂ ਫਿਰ ਭੁਗਤਣਾ ਹੀ ਪਏਗਾ ਨਾ। ਤੁਸੀਂ ਕਿਸੇ ਯੂਟਿਊਬਰ ਦੀ, ਕਿਸੇ ਵੀ ਕ੍ਰੀਏਟਰ ਦੀ ਕਿਸੇ ਵੀ ਵੀਡੀਓ ਦੇ ਨਾਲ ਐਗਰੀ ਵੀ ਹੋ ਸਕਦੇ ਹੋ, ਡਿਸਐਗਰੀ ਵੀ ਹੋ ਸਕਦੇ ਹੋ, ਬਟ ਇਸ ਤਰ੍ਹਾਂ ਆ ਕੇ ਇਲਜ਼ਾਮ ਲਗਾਣੇ ਜਿਹਦਾ ਤੁਹਾਡੇ ਕੋਲ ਕੋਈ ਪ੍ਰੂਫ ਵੀ ਨਹੀਂ ਹੈਗਾ, it's totally wrong. ਹੁਣ ਉੱਤੇ ਡੈਫਾਮੇਸ਼ਨ ਵੀ ਹੋ ਸਕਦਾ। ਤਿੰਨ ਬੱਚਿਆਂ ਦੀ ਮਾਂ ਹੈ, ਉਹਨੂੰ ਬੋਲਣ ਤੋਂ ਪਹਿਲਾਂ ਨਹੀਂ ਪਤਾ ਸੀ ਮੈਂ ਕੀ ਬੋਲਣ ਲੱਗੀ ਹਾਂ। ਵਿਊਜ਼ ਦੇ ਚੱਕਰ ਜਾਂ ਫੇਮ ਦੇ ਚੱਕਰ ਜਾਂ ਐਵੇਂ ਝੂਠੀ ਕੰਟਰੋਵਰਸੀ ਕ੍ਰੀਏਟ ਕਰਨ ਦੇ ਚੱਕਰ ਦੇ ਵਿੱਚ ਆਪਣਾ ਹੀ ਉਹਨੇ ਹੁਣ ਨੁਕਸਾਨ ਕਰਵਾ ਲਿਆ, ਠੀਕ ਹੈ। ਕਿਸੇ ਦੀ ਵੀਡੀਓ ਨੂੰ ਤੁਸੀਂ ਕ੍ਰਿਟਿਸਾਈਜ਼ ਕਰ ਸਕਦੇ ਹੋ, ਵੀਡੀਓ ਤੋਂ ਬਾਹਰ ਜਾ ਕੇ ਤੁਸੀਂ ਕੋਈ ਬਿਆਨਬਾਜ਼ੀ ਕਰ ਰਹੇ ਹੋ ਜਾਂ ਕਮੈਂਟ ਕਰ ਰਹੇ ਹੋ, ਉਹ ਗਲਤ ਹੈ, ਠੀਕ ਹੈ ਜੀ। ਤਾਂ ਦੂਸਰੀ ਗੱਲ ਇਹ ਹੈ ਵੀ ਮੈਨੂੰ ਕਮੈਂਟਾਂ ਦੇ ਵਿੱਚ ਪੁੱਛਿਆ ਜਾ ਰਿਹਾ ਵੀ ਰੀਤ ਆਕਾਸ਼ ਵਾਲੇ ਮਾਮਲੇ ਦੇ ਵਿੱਚ ਕਾਰਵਾਈ ਕਿੱਥੇ ਤੱਕ ਪਹੁੰਚੀ। ਦੇਖੋ, ਮੈਨੂੰ ਪੁਲਿਸ ਸਟੇਸ਼ਨ ਬੁਲਾਇਆ ਗਿਆ ਸੀ, ਬਟ ਮੈਂ ਹੀ ਨਹੀਂ ਜਾ ਪਾਈ ਉੱਥੇ। ਉਹਦੇ ਤਿੰਨ ਕਾਰਨ ਹੈ। ਇੱਕ ਤਾਂ ਮੇਰੇ ਬੇਟੇ ਦੇ ਪਲੱਸ 2 ਦੇ ਐਗਜ਼ਾਮ ਚੱਲ ਰਹੇ ਆ, ਮੈਨੂੰ ਉਹਦੇ ਵੱਲ ਵੀ ਧਿਆਨ ਦੇਣਾ ਪੈ ਰਿਹਾ। ਦੂਸਰਾ ਰੀਜ਼ਨ ਇਹ, ਮੇਰੇ ਫਰੈਂਡ ਨੂੰ ਪੈਰਾਲਾਈਜ਼ ਹੋ ਗਿਆ ਸੀ, 10-15 ਦਿਨ ਹਸਪੀਟਲ ਦੇ ਚੱਕਰ ਕੱਢਣੇ ਪੈ ਰਹੇ ਆ, ਠੀਕ ਹੈ। ਤੇ ਤੀਸਰਾ ਰੀਜ਼ਨ, ਮਾਰਚ ਮੰਥ ਦੀ ਕਲੋਜ਼ਿੰਗ ਚੱਲ ਰਹੀ ਹੈ, ਫਾਈਨੈਂਸ਼ੀਅਲ ਈਅਰ ਦੀ ਕਲੋਜ਼ਿੰਗ ਹੈ, ਠੀਕ ਹੈ। ਇਹਦੇ ਕਰਕੇ ਵੀ ਥੋੜਾ ਜਿਹਾ ਬਿਜ਼ੀ ਸ਼ਡਿਊਲ ਹੁੰਦਾ, ਜਿਹਦੇ ਕਰਕੇ ਮੇਰੇ ਕੋਲ ਜਾ ਨਹੀਂ ਹੋਇਆ। ਮੰਡੇ ਯਾਨੀ ਕਿ ਕੱਲ 11:30, 12 ਵਜੇ ਮੈਂ ਉੱਥੇ ਜਾਣਾ। ਉੱਥੇ ਜਾ ਕੇ ਉਹ ਮੇਰੇ ਤੋਂ ਪੂਰਾ ਵੇਰਵਾ ਪੁੱਛਣਗੇ, ਕੀ ਮੈਟਰ ਹੈ ਕੀ ਨਹੀਂ। ਆਫਟਰ that ਉਹ ਉਹਨਾਂ ਨੂੰ ਬੁਲਾਣਗੇ। ਤੇ ਜਿੱਦਾਂ ਜਿੱਦਾਂ ਨਵੀਂ ਕੋਈ ਗੱਲ ਹੁੰਦੀ ਹੈ ਜਾਂ ਕੋਈ ਵੀ ਨਵੀਂ ਅਪਡੇਟ ਹੈ, ਮੈਂ ਆਪਣੀ ਵੀਡੀਓਜ਼ ਦੇ ਵਿੱਚ ਅੱਗੇ ਤੁਹਾਨੂੰ ਦੱਸਦੀ ਰਹੂੰਗੀ। ਇੰਨਾ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਤੇ ਹੁਣ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਣੀ ਤਾਂ ਮੈਂ ਵਿਕਰਮ ਤੇ ਸੀ, ਵਿਕਰਮ ਬੜਾ ਅਵਾ ਤਵਾ ਬੋਲ ਰਿਹਾ, ਬਟ ਮੈਨੂੰ ਮੇਰੇ ਰਾਹ ਤੋਂ ਭਟਕਾਤਾ ਸੋਨੂ ਨੇ। ਸੋਨੂ ਨੇ ਹਰਕਤ ਇਹੋ ਜਿਹੀ ਕੀਤੀ ਹੈ ਕਿ ਬੋਲਣਾ ਪੈ ਗਿਆ, ਠੀਕ ਹੈ ਜੀ। ਤਾਂ ਪਹਿਲਾਂ ਤਾਂ ਇਹ ਇੰਟਰਵਿਊਜ਼ ਦੇ ਵਿੱਚ ਆ ਕੇ ਬੜੇ ਹੀ ਸ਼ਰੀਫ ਬੰਦੇ ਆ, ਬੜੇ ਹੀ ਸ਼ਰੀਫ ਬੰਦੇ ਆ, ਠੀਕ ਹੈ। ਸਿਰ ਤੇ ਚੁੰਨੀ ਲੈਂਦੇ ਆ, ਅਸੀਂ ਨੰਗੇਜ ਪੁਣਾ ਨਹੀਂ ਕਰਦੇ, ਅਬ ਬਲਾ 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 ਜੋ ਵੀ ਇਹ ਬੋਲਦੇ ਹੁੰਦੇ, ਸਿਰ ਤੇ ਚੁੰਨੀ ਲੈਂਦੇ ਆ, ਅਸੀਂ ਨੰਗੇਜ ਪੁਣਾ ਨਹੀਂ ਕਰਦੇ, ਮੈਂ ਸੂਟ ਪਾ ਕੇ ਵੀਡੀਓ ਬਣਾਉਂਦੀ ਆ, ਠੀਕ ਹੈ। ਤੁਹਾਡੇ ਹਿਸਾਬ ਨਾਲ ਮੈਨੂੰ ਇੱਕ ਗੱਲ ਦੱਸਿਓ, ਲੱਜਰਤਾ ਕੀ ਹੁੰਦੀ ਹੈ? ਲੱਜਰਤਾ ਸਿਰਫ ਤੁਹਾਡੇ ਸਾਨੂੰ ਉਹੀ ਹੁੰਦੀ ਹੈ ਨਾ ਵੀ ਕੁੜੀਆਂ ਦਾ ਛੋਟੇ ਕੱਪੜੇ ਪਾਣਾ, ਨੰਗੇਜ ਪੁਣਾ? ਜੀ ਨਹੀਂ, ਲੱਜਰਤਾ ਹੋਰ ਬੜੇ ਤਰੀਕੇ ਨਾਲ ਹੁੰਦੇ। ਲੱਜਰਤਾ ਬੋਲਾਂ ਰਾਹੀਂ ਵੀ ਹੁੰਦੀ ਹੈ, ਗਾਣਿਆਂ ਰਾਹੀਂ ਵੀ ਹੁੰਦੀ ਹੈ, ਹਰਕਤਾਂ ਰਾਹੀਂ ਵੀ ਹੁੰਦੀ ਹੈ, ਠੀਕ ਹੈ। ਇਹ ਜਿਹੜੇ ਵਲੋਗਰਸ ਹੈਗੇ ਆ, ਇਹ ਬੜਾ ਐਕਸਕਿਊਜ਼ ਦਿੰਦੇ ਆ, ਅਸੀਂ ਤਾਂ ਸੂਟ ਪਾਉਂਦੇ ਆ ਜੀ, ਚੁੰਨੀ ਲੈਂਦੇ ਆ, ਠੀਕ ਹੈ। ਸੂਟ ਪਾ ਕੇ ਚੁੰਨੀ ਲੈ ਕੇ ਰਾਤਾਂ ਨੂੰ ਤੁਸੀਂ ਬਾਹਰ ਰਹੀ ਜਾਓ, ਉਹ ਸਹੀ ਹੈ?
ਠੀਕ ਹੈ, ਸੂਟ ਪਾ ਕੇ, ਚੁੰਨੀ ਪਾ ਕੇ ਤੁਸੀਂ ਆਪਣੀ ਘਰ ਵਾਲੀ ਦੀਆਂ ਪ੍ਰੈਗਨੈਂਸੀ ਦੀਆਂ ਅੰਦਰਲੀਆਂ ਪੋਜੀਸ਼ਨਾਂ ਦੱਸੀ ਜਾਓ, ਉਹ ਸਹੀ ਹੈ। ਤਾਂ ਇਹ ਜਿਹੜੀ ਦੋਗਲੀ ਨੀਤੀ ਹੈ, ਇਹ ਕਦੋਂ ਤੱਕ ਚੱਲੂਗੀ? ਠੀਕ ਹੈ, ਪਹਿਲਾਂ ਦੇਖੋ ਇਹ Sonu kaur ਦੀ ਕਲਿੱਪ।
ਸੋਨੂ ਤੇ ਇੱਕ ਰੋਸਟ ਵੀਡੀਓ ਫਨੀ ਜੀ ਦੇਖੀ ਆ?
ਹੂੰ।
ਉਹ ਚ ਕਿਵੇਂ ਕਹਿੰਦਾ ਹੁੰਦਾ?
ਹਾਏ ਨੀ ਮੇਰਾ ਲੱਲੂ ਰਾਮ।
ਆ ਇੰਨੀ ਕੁ ਕਲਿੱਪ ਤੋਂ ਮਸ਼ਹੂਰ।
ਚੱਲ ਵਧੀਆ ਗੱਲ ਆ, ਮੇਰੇ ਕਰਕੇ ਕਿਸੇ ਦੀ ਰੋਟੀ ਤਾਂ ਬਣ।
ਰੋਟੀ ਪੈ ਗਿਆ ਅਗਲਾ।
ਜਿਹਨੂੰ ਮਰਜ਼ੀ ਅਗਲਾ ਮੇਰੇ ਨਾਲ ਤੇ ਮਸ਼ਹੂਰ ਹੋਇਆ।
ਫੇਮਸ ਹੋ ਗਿਆ ਲੱਲੂ ਰਾਮ ਦੇ ਨਾਮ ਤੇ।
ਚੱਲ ਸੋਨੂ ਨੇ ਕਈਆਂ ਨੂੰ ਰੋਟੀ ਪਾ ਛੱਡਿਆ ਹੁਣ।
ਵਹਿਮ ਤੇ ਪੰਪ ਬੜੀ ਕੁੱਤੀ ਚੀਜ਼ ਹੈ, ਵਹਿਮ ਦਾ ਕੋਈ ਇਲਾਜ ਨਹੀਂ। 6 ਮਹੀਨੇ ਪਹਿਲਾਂ ਇਹ Sonu kaur ਇੰਟਰਵਿਊ ਦੇ ਵਿੱਚ ਬਹਿ ਕੇ ਰੋ ਰਹੀ ਸੀ ਵੀ ਦਾਦੀ ਜੀ ਦੀ ਡੈਥ ਤੋਂ ਬਾਅਦ ਜਿਹੜੀ ਦਾਦੇ ਵਾਲੀ ਅੱਧੀ ਪੈਨਸ਼ਨ ਆਉਂਦੀ ਸੀ ਉਹ ਬੰਦ ਹੋ ਗਈ ਤੇ ਸਾਡੀ ਰੋਟੀ ਪਾਣੀ ਵੀ ਔਖੀ ਹੋ ਗਈ, ਹਾਲਾਤ ਔਖੇ ਹੋ ਗਏ। ਤੇ ਅੱਜ 5 ਮਹੀਨੇ ਬਾਅਦ ਇਹ ਲੋਕਾਂ ਨੂੰ ਰੋਟੀ ਦੇਣ ਜੋਗੇ ਹੋ ਗਏ। ਇਹਨੂੰ ਲੱਗਦਾ ਉਹ ਮੁੰਡਾ ਇਹਦੇ ਕਰਕੇ ਫੇਮਸ ਹੋਇਆ। ਅਰੇ ਬੇਵਕੂਫ, ਉਹ ਮੁੰਡਾ ਸਿਰਫ ਤੇਰੀ ਮਮਿਕਰੀ ਨਹੀਂ ਕਰਦਾ, ਹੋਰ ਬੜਿਆਂ ਜਣਿਆਂ ਦੀ ਕਰਦਾ ਹੈਗਾ। ਇਹਨੂੰ ਲੱਗਦਾ ਜੀ ਮੇਰੇ ਕਰਕੇ ਕੋਈ ਰੋਟੀ ਪੈ ਗਿਆ ਜੀ, ਰੋਟੀ ਖਾਣ ਲੱਗ ਗਿਆ। ਪਹਿਲੀ ਗੱਲ ਤਾਂ ਦੱਸਦਾ, ਉਹ ਮੁੰਡਾ ਕੰਮ ਕਰਦਾ ਏਸੀਆਂ ਦਾ, ਤੇ ਨਾਲੇ ਸਿਰਫ ਉਹ ਤੇਰੀ ਆਵਾਜ਼ ਨਹੀਂ ਕੱਢਦਾ। ਲੋ ਜੀ, ਨਹੀਂ ਯਕੀਨ ਤੇ ਇਹ ਕਲਿੱਪਾਂ ਦੇਖ ਲਓ।
ਨੂੰ ਚਾਵੇ ਯਾਰ ਤਾਂ ਨੱਚਣਾ ਪੈਂਦਾ ਏ ਵੇ ਖਸਮਾ।
ਤੇ ਬਾਈ ਨੇ ਅੱਜ ਗੱਡੀ ਲਿਆਂਦੀ, 8 ਸਿਲੰਡਰ ਦੀ ਆ। ਲੈਣੀ ਆ ਤਾਂ ਦੱਸ ਦਿਓ ਫਿਰ। ਪੂਰੀ ਧੂਰਾ ਪੱਟਦੀ ਜਾਂਦੀ ਆ ਜਿੱਥੇ ਵੀ ਜਾਂਦੀ ਆ। ਦੇਖੋ ਸਾਡੇ ਡੈਕੋਰੇਸ਼ਨ ਵੀ ਹੋ ਚੁੱਕੇ ਆ ਤਾਂ ਸਾਡਾ ਟੈਂਟ ਵੀ ਲੱਗ ਚੁੱਕਾ ਆ। ਦੇਖੋ ਸਾਰਾ ਜ਼ਿਆਦਾ।
ਜੋਰਾ ਕਰਦਾ ਬਣ ਕੇ ਮੋਰੀ ਤੂੰ, ਸੌਦਾ ਪੱਤਾ ਲੈਣ ਲਈ ਹੱਥ ਮੱਲੋ ਜੋੜੀ ਤੂੰ। ਖਾਲੀ ਕਾਹਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ, ਖਾਲੀ ਕਾਹਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ।
भाइयों बहनों, भारतीय किसान यूनियन एकता जिंदाबाद। सभी को प्रणाम। देशवासियों, किसानों के सपोर्ट में हैं हम। ਨਾ ਕਿਸੇ ਨੂੰ ਮਾੜਾ ਬੋਲੀਏ।
ਇਹ ਕਲਿੱਪਾਂ, ਇਹ ਮੁੰਡਾ ਰਣਜੀਤ ਕੌਰ ਦੀਆਂ, ਬੰਤ ਦੀਆਂ, ਮੋਦੀ ਦੀ ਆਵਾਜ਼ ਦੀ, ਸਾਰਿਆਂ ਦੀ ਮਮਿਕਰੀ ਕਰ ਲੈਂਦਾ। ਘੱਟੋ ਘੱਟ 15-16 ਬੰਦਿਆਂ ਦੀ ਮਮਿਕਰੀ ਕਰਦਾ ਹੈ। ਇਹਦੇ ਤੋਂ ਇਲਾਵਾ ਉਹਦੀਆਂ ਹੋਰ ਵੀਡੀਓਜ਼ ਵੀ ਬੜੀਆਂ ਚੱਲੀਆਂ। ਉਹ 'ਚ ਟੈਲੈਂਟ ਹੈ ਭੈਣ, ਤੇਰੇ 'ਚ ਕੀ ਟੈਲੈਂਟ ਹੈ? ਉਹ ਮੈਂ ਤੈਨੂੰ ਅੱਗੇ ਅੱਗੇ ਸ਼ੋਅ ਕਰਦੀ ਤੇਰੇ ਟੈਲੈਂਟ ਜਿਹੜੇ ਤੂੰ ਦਿਖਾਏ ਹੈ ਨਾ, ਬਾਕੀ ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ ਸ਼ੋਅ ਕੀਤੇ ਹੋਏ ਤੇਰੇ ਟੈਲੈਂਟ। ਰੀਲਾਂ ਤੇ ਲੱਕ ਹਿਲਾਉਣ ਨੂੰ ਤੁਸੀਂ ਟੈਲੈਂਟ ਦੱਸਦੀਆਂ। ਅੱਜ ਦੀ ਮੇਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਟੋਟਲੀ ਕਲੀਅਰ ਹੋ ਜਾਊਗਾ ਵੀ ਕਿਵੇਂ ਇਹਨਾਂ ਦਾ ਅਸਰ ਸਾਡੇ ਬੱਚਿਆਂ ਤੇ ਪੈ ਰਿਹਾ। ਠੀਕ ਹੈ, ਅੱਗੇ ਪਿਛਲੀ ਵੀਡੀਓਜ਼ ਦੇ ਵਿੱਚ ਵੀ ਮੈਂ ਦੱਸਿਆ ਹੋਇਆ, ਠੀਕ ਹੈ, ਐਗਜ਼ਾਮਪਲ ਵੀ ਦਿੱਤੀਆਂ ਹੋਈਆਂ ਵੀ ਕਿੱਦਾਂ 15-15, 16-16 ਸਾਲ ਦੀਆਂ ਕੁੜੀਆਂ ਇਹਦੀਆਂ ਫੈਨ ਹੈਗੀਆਂ ਤੇ ਉਹ ਇਹਦੀ ਲਾਈਫ ਜੀਣਾ ਚਾਹੁੰਦੀਆਂ। ਮੈਂ ਪਿਛਲੀ ਵੀਡੀਓਜ਼ ਦੇ ਵਿੱਚ ਦੱਸਿਆ ਹੋਇਆ, ਇਸ ਵੀਡੀਓ ਦੇ ਵਿੱਚ ਵੀ ਮੈਂ ਕਾਫੀ ਗੱਲਾਂ ਕਲੀਅਰ ਕਰੂੰਗੀ।
ਭਾਈ ਰੋਸਟ ਕਰ ਕਰਕੇ ਸਾਡੇ ਸਿਰ ਤੇ ਰੋਟੀ
ਚੱਲ ਵਧੀਆ।
ਭੂਆ।
ਖਾਂਦੇ ਆ।
ਮਿਹਨਤ ਅਗਲਿਆਂ ਦੀ ਆਪਦੀ ਆਪਦੀ ਹਨਾ।
ਭੂਆ, ਮੱਛਰ ਪਿਆ ਪਿਆ ਚਾਚੇ।
ਉਹ ਆਪਦੀ ਮਿਹਨਤ ਕਰਦੇ ਆਪਦੀ।
ਚੱਲ ਅਗਲਾ ਗਾਲ ਗੁੱਪੜ ਨਾ ਕੱਢੇ, ਰੋਸਟ ਤਾਂ ਚੱਲ ਜਾਂਦੀ ਆ।
ਚੱਲ ਗਾਲਾਂ ਗੂਲਾਂ ਤਾਂ ਨਹੀਂ ਕੱਢਦਾ।
ਗਾਲਾਂ ਗੁਲਾਂ ਤਾਂ ਨੀ ਆਪਾਂ ਕਿਸੇ ਨੂੰ ਕੱਢਦੇ, ਕੋਈ ਬਸ ਮਰਜ਼ੀ ਕਹੀ ਜਾਵੇ।
ਨਹੀਂ ਚੱਲ ਉਹ ਸਿੰਪਲੀ ਉਹ ਤਾਂ ਨਹੀਂ, ਉਹ ਰੋਸਟ ਚੱਲ ਕਰਦੇ ਆ ਨਾ, ਗਾਲਾਂ ਗੂਲਾਂ ਨਹੀਂ ਕੱਢਣੀਆਂ ਚਾਹੀਦੀਆਂ ਨਾ ਇੱਕ ਦੂਜੇ ਨੂੰ ਵੀ। ਵੈਸੇ ਚੱਲ ਰੋਸਟ ਕਰ ਸਕਦੇ ਨਾ, ਉਹ ਗਲਤੀਆਂ ਵੀ ਦੱਸਦੇ ਆਪਾਂ ਨੂੰ ਵੀ ਆਪਾਂ ਕਿੱਥੇ ਗਲਤ ਆ, ਕਿੱਥੇ ਸਹੀ ਆ, ਹਨਾ। ਚੱਲ ਉਹਨਾਂ ਦਾ ਵੀ ਕੰਮ ਆ ਰੋਸਟ ਕਰਨਾ। ਸੁਣ।
ਜਿਵੇਂ ਆਪਣਾ ਬਲੌਗ ਬਣਾਉਣਾ ਕੰਮ, ਉਹਨਾਂ ਰੋਸਟ ਕਰਨਾ ਕੰਮ।
ਹੂੰ।
ਮੈਂ
ਰੋਸਟ ਕਰ ਕਰਕੇ ਸਾਡੇ ਸਿਰ ਤੇ ਰੋਟੀ ਖਾਂਦੇ ਆ। ਸਾਲ ਪਹਿਲਾਂ ਤੂੰ ਵਲੋਗਿੰਗ ਨਹੀਂ ਕਰਦੀ ਸੀ ਤਾਂ ਸਾਰੇ ਰੋਸਟਰ ਤਾਂ ਭੁੱਖੇ ਬੈਠੇ ਹੋਏ ਸੀ। ਉਹ ਤਾਂ ਹੁਣ ਵਿਚਾਰੇ ਰੋਟੀ ਖਾਣ ਲੱਗੇ ਆ। ਆਟਾ ਹੀ ਉਹਨਾਂ ਨੇ ਹੁਣ ਦੇਖਿਆ ਹੈਗਾ ਤੇਰੀ ਰੋਸਟਿੰਗ ਕਰਨ ਤੋਂ ਬਾਅਦ। ਇਹ ਤੇਰਾ ਹੰਕਾਰ ਬੋਲਦਾ ਪਿਆ। ਅੱਜ ਤੁਹਾਨੂੰ ਵਿਊ ਪੈਣੇ ਬੰਦ ਹੋ ਜਾਣ ਨਾ, ਫਿਰ ਤੁਸੀਂ ਦਿਹਾੜੀਆਂ ਤੇ ਆ ਜਾਣਾ। ਬੋਲਣ ਤੋਂ ਪਹਿਲਾਂ ਥੋੜਾ ਸੋਚ ਲਿਆ ਕਰ। ਆ ਵਿੱਚ ਕੱਟ ਲਾਇਆ, ਸੁਖਪ੍ਰੀਤ ਕੁਝ ਬੋਲਣ ਲੱਗੇ ਸੀ ਤੇ ਫਿਰ ਰੋਸਟਰਾਂ ਨੂੰ ਮਸਕੇ ਲਾਉਣ ਲੱਗ ਗਏ। ਉਹਨਾਂ ਦਾ ਕੰਮ ਰੋਸਟਿੰਗ ਹੈ, ਸਾਡਾ ਵਲੋਗਿੰਗ ਹੈ। ਅਸੀਂ ਤੁਹਾਨੂੰ ਵਲੋਗਿੰਗ ਕਰਨ ਤੋਂ ਮਨਾ ਹੀ ਨਹੀਂ ਕੀਤਾ। ਅਸੀਂ ਕਹਿੰਦੇ ਆਪਣਾ ਕੰਟੈਂਟ ਸੁਧਾਰ ਲਓ, ਕੰਟੈਂਟ ਸੁਧਾਰ ਲਓ, ਰੋਸਟਿੰਗ ਨਹੀਂ ਹੋਏਗੀ। ਇਹ ਜਿਹੜੀ ਬਕਵਾਸ ਹਰ ਕੋਈ ਕਰ ਰਿਹਾ ਨਾ, ਰੋਸਟਰ ਸਾਡੇ ਸਿਰ ਤੋਂ ਰੋਟੀ ਖਾਂਦੇ ਆ, ਉਧਰ ਵਿਕਰਮ ਬੋਲਣ ਲੱਗਾ ਰਹਿੰਦਾ। 4 ਮਹੀਨੇ ਪਹਿਲਾਂ ਤੂੰ ਜਨਾਨੀ ਲੈ ਕੇ ਆਇਆ, ਉਸ ਤੋਂ ਬਾਅਦ ਤੇਰੇ ਵਿਊ ਆਣੇ ਸ਼ੁਰੂ ਹੋਏ ਆ, ਠੀਕ ਹੈ, ਫਿਰ ਤੇਰੀ ਰੋਸਟਿੰਗ ਸਟਾਰਟ ਹੋਈ ਹੈ। ਤੇਰੇ ਚੱਕਰ 'ਚ ਤੂੰ ਆਪਣੀ ਭੈਣ ਦੀ ਰੋਸਟਿੰਗ ਵੀ ਸਟਾਰਟ ਕਰਾਤੀ। ਪਹਿਲਾਂ ਉਹਦੀ ਰੋਸਟਿੰਗ ਨਹੀਂ ਹੁੰਦੀ ਸੀ। ਵੱਡੇ ਸਿਆਣੇ ਆ, ਦੇਖੋ ਅੱਗੇ।
ਦੇਖ ਰਹੀ ਸੀਗੀ ਸੋਨੂ ਦੀ ਮਹਿੰਦੀ ਤੇ ਭਾਬੀ ਕਹਿੰਦੀ ਵਿਹਲੀ ਕੀ ਬੈਠੀ ਆ, ਛੋਲਗਾ ਕੱਢ। ਹੁਣ ਛੋਲਗਾ ਕੱਢਦੀ ਆ ਮੈਂ। ਵੈਸੇ ਮੈਨੂੰ ਕੱਢਣਾ ਘੱਟ ਹੀ ਆਉਂਦਾ, ਮੈਨੂੰ ਪਸੰਦ ਨਹੀਂ ਕੱਢਣਾ, ਉਂਗਲਾਂ ਦੁਖਣ ਲੱਗ ਜਾਂਦੀਆਂ ਹੁੰਦੀਆਂ, ਪਰ ਫਿਰ ਵੀ ਟਰਾਈ ਕਰਦੀ, ਇੱਕ ਗੁੱਟੀ ਤਾਂ ਕੱਢ ਹੀ ਦਊਂਗੀ।
ਐ ਲੰਬੀ ਬਾਂਹ ਕਰਕੇ ਸਾਰਾ ਦਿਨ ਵਲੋਗਿੰਗ ਕਰਾ ਲਓ ਇਹਨਾਂ ਤੋਂ, ਉਦੋਂ ਇਹਨਾਂ ਦੇ ਹੱਥ ਨਹੀਂ ਦਰਦ ਹੁੰਦੇ, ਉਂਗਲਾਂ ਨਹੀਂ ਦਰਦ ਹੁੰਦੀਆਂ। ਛੋਲੂਆ ਕੱਢਣ ਲੱਗੇ, ਘਰ ਦਾ ਕੰਮ ਕਰਨ ਲੱਗੇ, ਇਹਨਾਂ ਦੇ ਹੱਥ ਵੀ ਦਰਦ ਹੁੰਦੇ ਆ, ਉਂਗਲਾਂ ਵੀ ਦਰਦ ਹੁੰਦੀਆਂ। ਆਹ ਤੁਹਾਡੇ ਇਨਫਲੂਐਂਸਰ ਆ। ਇਹ ਦਿੰਦੀ ਹੁੰਦੀ ਕੁਕਿੰਗ ਦੀਆਂ ਕਲਾਸਾਂ, ਜਿਹੜੀ ਕਸਟਰਡ ਦੇ ਵਿੱਚ ਮਿੱਠਾ ਪਾਣਾ ਹੀ ਭੁੱਲ ਜਾਂਦੀ ਆ। ਮਾਸਟਰ ਸ਼ੈਫ, ਇਹਨੇ ਵੀ ਬੜਾ ਗੰਦ ਪਾਇਆ ਹੋਇਆ। ਕੋਈ ਨਹੀਂ, ਇਹਦੇ ਤੇ ਫਿਰ ਕਿਸੇ ਦਿਨ ਆਵਾਂਗੇ, ਠੀਕ ਹੈ।
ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਹੋਪ ਕਰਦੇ ਤੁਸੀਂ ਜਾਣੇ ਵਧੀਆ ਹੋਵੋਗੇ। ਤੇ ਅੱਜ ਤੁਹਾਨੂੰ ਪਤਾ ਹੀ ਹੈ ਜਿੱਦਾਂ ਹਨਾ ਆਪਣੇ ਬਰਾਤ ਆ ਤੇ ਆਪਾਂ ਉੱਠ ਗਏ ਸੀ ਹੁਣ, ਬਹੁਤ ਟਾਈਮ ਪਹਿਲਾਂ ਤੋਂ ਉੱਠੇ ਹੋਏ ਆ। ਤੇ ਬਾਕੀ ਅੱਜ ਬਰਾਤ ਆ ਨਾ, ਤੇ ਆਪਾਂ ਰੈਡੀ ਸ਼ੈਡੀ, ਰੈਡੀ ਸ਼ੈਡੀ ਆਪਾਂ ਹੋ ਕੇ ਤੁਹਾਨੂੰ ਦਿਖਾਵਾਂ।
ਲੋਕੀ ਵਿਆਹ ਤੋਂ ਬਾਅਦ ਘਰ ਜਵਾਈ ਬਣਦੇ ਆ, ਇਹ ਵਿਆਹ ਤੋਂ ਪਹਿਲਾਂ ਹੀ ਘਰ ਜਵਾਈ ਬਣ ਕੇ ਬੈਠਾ ਹੋਇਆ। ਸ਼ਰਮ ਤਾਂ ਨਹੀਂ ਆਉਂਦੀ? ਇਹਦੇ ਘਰ ਦੇ ਵੀ ਕਿਹੋ ਜਿਹੇ ਆ ਜਿਹੜੇ ਰੋਕਦੇ ਨਹੀਂ ਹੈਗੇ। ਉੱਤੋਂ ਦੇਖੋ ਕਿੱਦਾਂ ਛਾਲਾਂ ਮਾਰਦੀ ਆਈ, ਅਸੀਂ ਹੋਣ ਲੱਗੇ ਆ ਰੈਡੀ। ਤੇਰੇ ਰੈਡੀ ਹੋਏ ਬਿਨਾਂ ਤਾਂ ਲੱਗਦਾ ਦੁਨੀਆ ਦਾ ਦਿਨ ਹੀ ਨਹੀਂ ਸਟਾਰਟ ਹੋਣਾ। ਉਹ ਕਹਿੰਦਾ ਅਸੀਂ ਤਿਆਰ ਹੋ ਕੇ ਤੁਹਾਨੂੰ ਆਪਣੀ ਫਿਰ ਲੁੱਕ ਦਿਖਾਉਂਦੇ ਆ। ਹਾਂ, ਤੂੰ ਨਿਕ ਜੋਨਸ ਹੈ ਨਾ, ਤੇਰੀ ਲੁੱਕ ਦੇਖਣ ਲਈ ਦੁਨੀਆ ਤੜਫਦੀ ਬੈਠੀ ਹੈ। ਸ਼ਰਮ ਨਹੀਂ ਆਉਂਦੀ ਵਿੱਚੇ ਉਹੋ ਜਿਹੇ ਦੇ।
ਓ ਰੈਡੀ, ਉੱਠ ਕਰ, ਜਾਣਾ ਨੀ ਬਰਾਤ। ਡੈਡੀ ਦਾ ਬਲੈਕ ਹੀ ਦੇਖਿਆ, ਡੈਡੀ ਬਲੈਕ ਹੀ ਦੇਖਿਆ, ਚੁੱਪ ਨੀਂਦਰੇ ਜੜੇ ਕਰ ਜਾ, ਸਰੀਰ ਬਣਾ ਲੈ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਆਪਾਂ ਹੋ ਗਏ ਰੈਡੀ ਸ਼ੈਡੀ, ਦੱਸ ਦੋ ਲੁੱਕ ਕਿੱਦਾਂ ਦੀ ਲੱਗਦੀ ਆ। ਤੇ ਸੋਨੂੰ ਹੋ ਰਿਹਾ ਰੈਡੀ ਤੇ ਆਪਾਂ ਉਹਨੂੰ ਪਤਾ ਬਹੁਤ ਟਾਈਮ ਲੱਗੂਗਾ ਤੇ ਮਿਲਦੇ ਆ ਆਪਾਂ ਅੱਗੇ।
ਆ ਦੇਖ ਲਈ ਅਕਲ ਇਹਨਾਂ ਦੀ। ਉੱਠ ਜਾ ਡੈਡੀ, ਜਾਣਾ ਨਹੀਂ ਬਰਾਤ। ਕੌਣ ਆਪਣੇ ਪੇਰੈਂਟਸ ਨੂੰ ਇਸ ਤਰ੍ਹਾਂ ਬੁਲਾਉਂਦਾ? ਉੱਠ ਜਾਓ ਪਾਪਾ, ਉੱਠ ਜਾਓ ਡੈਡੀ, ਬਰਾਤ ਲਈ ਲੇਟ ਹੋ ਰਹੇ ਆ। ਆਪਾਂ ਘਰ 'ਚ ਇਸ ਤਰ੍ਹਾਂ ਗੱਲ ਕਰਦੇ ਆ ਆਪਣੇ ਪੇਰੈਂਟਸ ਦੇ ਨਾਲ, ਸਾਡੇ ਬੱਚੇ ਵੀ ਸਾਡੇ ਨਾਲ ਇਸ ਤਰ੍ਹਾਂ ਗੱਲ ਕਰਦੇ ਆ। ਤੇ ਇਹ ਕੀ ਸਿਖਾ ਰਹੇ ਆ?
ਇਹਨਾਂ ਨੂੰ ਹੀ ਤੁਹਾਡੇ ਬੱਚੇ ਦੇਖਦੇ ਆ ਨਾ, ਛੋਟੇ ਛੋਟੇ 12 12 13 13 ਸਾਲ ਦੇ, ਕੱਲ੍ਹ ਨੂੰ ਉਹ ਵੀ ਐਂ ਬੋਲਣਗੇ। ਲੋ ਜੀ, ਤਿਆਰ ਹੋ ਕੇ ਆ ਗਿਆ। ਦੱਸੋ ਜੀ ਮੇਰੀ ਕਿੱਦਾਂ ਲੁੱਕ ਲੱਗੀ? ਨਹੀਂ, ਸਾਨੂੰ ਨਹੀਂ ਵਧੀਆ ਲੱਗੀ ਜਿਹੜੀ ਤੂੰ ਬੇਸ਼ਰਮੀ ਖਿਲਾਰੀ ਹੋਈ, ਤੀਏ ਦਿਨ ਇੱਥੇ ਆ ਕੇ ਪਿਆ ਹੁੰਨਾ। ਇਹਦੀ ਦੀਦੀ ਦੇ ਦਿਓਰ ਦਾ ਵਿਆਹ, ਉੱਥੇ ਬਰਾਤ ਗਏ ਆ। ਇਹ ਵੀਡੀਓ ਅੱਜ ਮੇਰਾ ਬਣਾਉਣ ਦਾ ਮਕਸਦ ਕੀ ਹੈ ਵੀ ਬਰਾਤ ਦੇ ਵਿੱਚ ਜੋ ਇਹਨਾਂ ਨੇ ਹਰਕਤਾਂ ਕੀਤੀਆਂ, ਜੋ ਇਹਨਾਂ ਨੇ ਬੇਸ਼ਰਮੀ ਖਿਲਾਰੀ ਹੈ, ਉਹ ਮੈਂ ਤੁਹਾਡੇ ਮੂਹਰੇ ਰੱਖਣਾ ਚਾਹੁੰਦੀ ਹਾਂ। ਵੀ ਜਿਹੜੀ Sonu kaur ਕਹਿੰਦੀ ਸੀ ਵੀ ਮੈਂ ਨੰਗੇਜ ਪੁਣਾ ਨਹੀਂ ਕਰਦੀ, ਮੈਂ ਛੋਟੇ ਕੱਪੜੇ ਨਹੀਂ ਪਾਉਂਦੀ, ਤੇ ਚੁੰਨੀ ਲੈ ਕੇ ਤੂੰ ਜਿਹੜੀਆਂ ਹਰਕਤਾਂ ਕਰਦੀ ਹੈ, ਉਹ ਨੰਗੇਜ ਪੁਣੇ ਤੋਂ ਵੀ ਵੱਧ ਹੈ। ਠੀਕ ਹੈ, ਚਲੋ ਦਿਖਾਉਂਦੇ ਹਾਂ ਅੱਗੇ।
ਹੁਣ ਲੱਗਾ ਕਹਿਣ ਆਇਆ ਪੂਰੇ ਬਣਿਆ ਸਰੀਰ ਹੈ। ਨਾਗਣੀ ਖਾਧੀ ਆ ਬਈ? ਖਾਧੀ ਨਾ ਨਹੀਂ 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 ਖਾਧੀ ਸਾਨੂੰ। ਨਹੀਂ ਨਹੀਂ, ਬਾਕੀ ਆਪਾਂ ਤੁਹਾਨੂੰ ਉੱਥੇ ਜਾ ਕੇ ਮਾਹੌਲ ਦਿਖਾਉਂਦੇ ਆ।
ਉਹ ਨਾਗਣੀ ਨੁਗਣੀ ਖਾ ਕੇ ਸੈੱਟ ਹੋਏ ਪਏ ਐ। ਜੇ ਖਾ ਵੀ ਲਈ ਭੋਰਾ ਤੇ ਤੁਹਾਡਾ ਵੀਡੀਓ 'ਚ ਬੋਲਣਾ ਜ਼ਰੂਰੀ ਹੈ? ਕਹਿਣ ਨੂੰ ਤੁਸੀਂ ਗਰੀਬ ਹੋ, ਗਰੀਬੀ ਦਾ ਰੋਣਾ ਤੁਸੀਂ ਹਰ ਵੀਡੀਓ ਦੇ ਵਿੱਚ ਰੋਇਆ ਹੁੰਦਾ ਆ, ਤੇ ਨਸ਼ੇ ਤੁਸੀਂ ਮਹਿੰਗੇ ਪਾਲੇ ਹੋਏ ਆ। ਇਹ ਕਿਹੋ ਜਿਹੀ ਗਰੀਬੀ ਹੈ? ਸਮਝ ਤੋਂ ਬਾਹਰ ਹੈਗੀ।
ਮਿੱਤਰੋ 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 ਮਿੱਤਰੋ। ਤੇ ਉੱਪਰ ਆਹੀ ਟਾਈਮ ਹੈ ਕਹਿੰਦੇ ਅੱਜ।
ਹੁਣ ਤੁਸੀਂ ਇੱਥੇ ਇਹਨਾਂ ਦੀ ਬੇਸ਼ਰਮੀ ਦੇਖ ਲਓ। ਮੂਹਰੇ ਪਿਓ ਬੈਠਾ, ਸਾਹਮਣੇ ਜੀਜਾ ਬੈਠਾ, ਇੱਧਰ ਭਰਾ ਬੈਠਾ ਹੋਇਆ। ਠੀਕ ਹੈ, ਇੰਨੀ ਇਹਨਾਂ ਦੀ ਹਿੰਮਤ ਹੈ ਵੀ ਸਾਰੇ ਸਾਹਮਣੇ ਉਹਦਾ ਹੱਥ ਫੜਦਾ ਪਿਆ। ਠੀਕ ਹੋ ਤੁਸੀਂ? ਹਜੇ ਤੁਸੀਂ ਵਿਆਹੇ ਵਰੇ ਨਹੀਂ ਹੈਗੇ, ਅੱਗੇ ਰਿਸ਼ਤਾ ਸਿਰੇ ਚੜ੍ਹਨਾ ਵੀ ਹੈ ਕਿ ਨਹੀਂ ਚੜ੍ਹਨਾ ਕੋਈ ਪਤਾ ਨਹੀਂ ਹੈ। ਉਹਦਾ ਭਰਾ ਦੇਖੋ ਕਿੰਨੇ ਗੁੱਸੇ ਦੀ ਨਜ਼ਰਾਂ ਨਾਲ ਦੇਖਦਾ ਪਿਆ। ਉਹਨੂੰ ਵੀ ਪਤਾ ਹੈ ਮੁੰਡੇ ਨੂੰ ਵੀ ਇਹ ਚੀਜ਼ ਗਲਤ ਹੈ, ਬਟ ਨਹੀਂ, ਅਸੀਂ ਵੀਡੀਓ ਦੇ ਵਿੱਚ ਗੰਦ ਪਾਵਾਂਗੇ। ਆਹ ਤੂੰ ਕਹਿੰਦੇ ਸੀ ਮੈਂ ਸੂਟ ਪਾ ਕੇ ਪੰਜਾਬ ਦਾ ਸੱਭਿਆਚਾਰ ਅੱਗੇ ਲਿਆਉਂਦੀ ਹਾਂ। ਪੰਜਾਬ ਦਾ ਸੱਭਿਆਚਾਰ ਇਹ ਤਾਂ ਹੈ ਹੀ ਨਹੀਂ। ਵਿਆਹ ਤੋਂ ਪਹਿਲਾਂ ਰਾਤਾਂ ਬਾਹਰ ਰਹੀ ਜਾਓ, ਇਕੱਠੇ ਰਹੀ ਜਾਓ। ਕਿੱਥੇ ਕਿੱਥੇ ਤੂੰ ਜਾ ਕੇ ਰਾਤਾਂ ਇਹਦੇ ਨਾਲ ਰਹਿ ਕੇ ਆਈ ਹੋ, ਮੈਂ ਸਾਰਾ ਆਪਣੀ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਹੋਇਆ। ਫਿਰ ਤੁਸੀਂ ਐਂਡ ਤੇ ਆ ਜਾਂਦੇ ਹੋ ਗਰੀਬੀ ਦਾ ਕਾਰਡ ਖੇਡਣ। ਉੱਦਾਂ ਤੁਸੀਂ ਰੋਸਟਰਾਂ ਨੂੰ ਰੋਟੀ ਦਿੰਦੇ ਪਏ ਹੋ ਤੇ ਉਹ ਮੁੰਡੇ ਬਲਵੰਤ ਨੂੰ ਰੋਟੀ ਦਿੰਦੇ ਹੋ, ਮਿਮਿਕਰੀ ਵਾਲੇ ਨੂੰ। ਸ਼ਰਮ ਨਹੀਂ ਆਉਂਦੀ? ਇਹ ਇੱਥੇ ਹੱਥ ਫੜਨ ਦੀ ਨਹੀਂ ਰੁਕਿਆ। ਅੱਗੇ ਆ ਦੇਖੋ ਕੀ ਕਰ ਰਿਹਾ।
ਉਹ ਵੀ ਮਿੱਤਰੋ
ਹੁਣ ਤੁਸੀਂ ਦੇਖ ਲਿਆ ਕਿੱਦਾਂ ਇਹ ਮਤਲਬ ਬੇਸ਼ਰਮਾਂ ਦੀ ਤਰ੍ਹਾਂ ਉਹਨੂੰ ਜੱਫੀਆਂ ਪਾ ਰਿਹਾ ਹੈਗਾ। ਸੋਨੂ ਵੀ ਉਹਨੂੰ ਰੋਕਦੀ ਨਹੀਂ ਪਈ ਵੀ ਉਹਨੂੰ ਤਰੀਕੇ ਨਾਲ ਮਾੜਾ ਜਿਹਾ ਹਟਾ ਦੇਵੇ ਵੀ ਨਹੀਂ ਚੰਗਾ ਨਹੀਂ ਲੱਗਦਾ, ਸਾਹਮਣੇ ਜੀਜਾ ਬੈਠਾ ਹੈ। ਜੀਜੇ ਨੂੰ ਸ਼ਰਮ ਆ ਰਹੀ ਹੈ, ਕਦੀ ਉਹ ਸੋਨੂ ਦੇ ਮੂੰਹ ਵੱਲ ਦੇਖ ਰਿਹਾ, ਕਦੀ ਇੱਧਰ ਉੱਧਰ ਦੇਖ ਰਿਹਾ, ਬਟ ਇਹ ਦੋਨਾਂ ਨੂੰ ਸ਼ਰਮ ਨਹੀਂ ਆ ਰਹੀ। ਇਹਨਾਂ ਨੂੰ ਪੂਰੀ ਅੱਗ ਲੱਗੀ ਹੋਈ ਹੈ। ਚਲ ਇਹ ਨਹੀਂ ਵੀ ਜਦ ਮਾੜੀ ਜਿਹੀ ਜੱਫੀ ਪਾਈ ਹਟ ਗਿਆ। ਅੱਗੇ ਦੇਖੋ।
ਮਿੱਤਰੋ, ਹੁਣ ਮਾਹੌਲ ਸੈੱਟ ਆ ਜਮਾ, ਆਪਾਂ ਵੀ ਜਮਾ ਓਕੇ ਹੋਏ ਪਏ ਆ। ਹੁਣ ਬਸ ਦਵਾ ਦਵਾ ਆ ਜੇ ਆਪਣਾ ਵਿਆਹ ਵਾਲਾ ਘਰ।
ਪੂਰੇ ਸਫ਼ਰ ਦੇ ਵਿੱਚ ਇਹ ਜੱਫੀ ਪਾ ਕੇ ਗਾਣੇ ਗਾਉਂਦਾ ਗਿਆ ਹੈਗਾ। ਮਾਹੌਲ ਸ਼ੋਲ ਸੈੱਟ ਹੈ, ਪਤਾ ਨਹੀਂ ਕੀ ਖਾ ਕੇ ਬੈਠਾ ਹੋਇਆ। ਉੱਦਾਂ ਕਈ ਵਾਰ ਦੇਖਿਆ ਵੀ ਜ਼ਿਆਦਾ ਨਹੀਂ ਬੋਲਦਾ ਹੁੰਦਾ, ਬਟ ਇਹਦਾ ਅਸਲੀ ਰੰਗ ਇਹ ਹੌਲੀ ਹੌਲੀ ਹੁਣ ਦਿਖਾਣਾ ਸ਼ੁਰੂ ਕਰ ਰਿਹਾ। ਕੀ ਮਤਲਬ ਕਰਨਾ ਕੀ ਚਾਹ ਰਹੇ ਹੋ ਤੁਸੀਂ? ਮੈਸੇਜ ਕੀ ਅੱਗੇ ਦੇਣਾ ਚਾਹ ਰਹੇ ਹੋ? ਜਾਂ ਤਾਂ ਸਿੱਧਾ ਹੀ ਕਹਿ ਦਿਓ ਵੀ ਅਸੀਂ ਵਿਆਹ ਨਹੀਂ ਕਰਾਉਣਾ, ਲਿਵਿੰਗ 'ਚ ਰਹਿਣਾ।
ਅੱਕ ਗਏ ਯਾਰ ਗੱਡੀ 'ਚ ਬੈਠੇ ਬੈਠੇ ਮੁੰਡਿਓ। ਆ ਭੋਲਾ ਦਾ ਬੱਸ ਲਈ। ਹੋ ਮਿੱਤਰੋ, ਮਾਹੌਲ ਹੋ ਗਿਆ ਸੈੱਟ, ਹੁਣ ਆਪਾਂ ਪਹੁੰਚ ਗਏ ਤੇ ਡੀਜੇ ਆਪਣੇ ਆਏ ਹੋਏ ਆ ਪਹਿਲੇ ਹੀ। ਬਾਕੀ
ਲੋ ਜੀ, ਪਹੁੰਚ ਗਏ, ਪਰ ਇਹ ਗੱਡੀ 'ਚ ਬੈਠੇ ਬੈਠੇ ਥੱਕ ਗਏ। ਹਾਂ, ਇਹ ਥੱਕ ਵੀ ਸਕਦੇ ਆ ਕਿਉਂਕਿ ਸਾਰਾ ਦਿਨ ਤਾਂ ਇਹਨਾਂ ਨੇ ਰੀਲਾਂ ਤੇ ਨੱਚਣਾ ਹੁੰਦਾ ਜਾਂ ਫਿਰ ਰੋਜ਼ ਗਾਰਡਨਾਂ ਦੇ ਵਿੱਚ ਘੁੰਮਣਾ ਹੁੰਦਾ। ਲੱਤਾਂ ਨੂੰ ਆਰਾਮ ਕਿੱਦਾਂ ਮਿਲ ਗਿਆ? ਹੈਰਾਨੀ ਦੀ ਗੱਲ ਹੈ ਨਾ। ਤੋ ਥੋੜ੍ਹਾ ਜਿਹਾ ਲੱਤਾਂ ਵੀ ਓਪਰਾ ਕਰਦੀਆਂ ਹੋਣੀਆਂ। ਉਹ ਅੱਜ ਜਵਾਈ ਦੀ ਇੱਜ਼ਤ ਦੇਖ ਲਓ ਕੀ ਕਰਦੇ ਆ। ਭੋਲਾ ਭੋਲਾ ਭੋਲਾ। ਇਹ ਮੁੰਡਾ ਮੈਨੂੰ ਥੋੜ੍ਹਾ ਜਿਹਾ ਕੰਮ ਦਾ ਲੱਗਦਾ ਸੀ ਵੀ ਸ਼ਾਇਦ ਇਹ ਕੰਮ ਕਾਰ ਕਰੂਗਾ। ਮੈਨੂੰ ਲੱਗਦਾ ਇਹ ਵੀ ਕੰਮ ਕੁਮ ਛੱਡ ਗਿਆ ਇਹਨਾਂ ਦੇ ਚੱਕਰਾਂ ਦੇ ਵਿੱਚ ਆ ਕੇ। ਬਾਅਦ 'ਚੋਂ ਇਹ ਸਾਰਾ ਟੱਬਰ ਮੇਰੇ ਤੋਂ ਲਿਖਾ ਲਓ, ਔਖੇ ਹੋਣਗੇ। ਉਹ ਤਾਂ ਮਕਬੇਸ ਮੁੱਖ ਮੰਤਰੀ ਦੀ ਹਾਲਤ ਦੇਖੀ ਨਾ ਅੱਜ ਕੀ ਹੋਈ ਹੈ। ਇਹ ਕਈ ਵਲੋਗਰਾਂ ਦੀ ਹਾਲਤ ਇਹ ਹੋਣੀ ਹੈ ਤੇ ਕਈਆਂ ਨੇ ਡਿਪਰੈਸ਼ਨ ਦੇ ਵਿੱਚ ਜਾਣਾ। ਜ਼ਿਆਦਾ ਦੂਰ ਨਹੀਂ ਆ, ਸਾਲ 2 ਸਾਲ ਦੀ ਗੱਲ ਹੈਗੀ ਹੈ। That's why ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ ਵੀ ਹਟ ਜਾਓ, ਹਟ ਜਾਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਮੈਂ Sonu kaur ਦੀਆਂ ਤੁਹਾਨੂੰ ਇੰਟਰਵਿਊਜ਼ ਦੀਆਂ ਦੋ ਤਿੰਨ ਕਲਿੱਪ ਦਿਖਾਉਣਾ ਚਾਹੂੰਗੀ ਵੀ ਕਿਸ ਤਰ੍ਹਾਂ ਇਹ ਇੰਟਰਵਿਊਜ਼ ਦੇ ਵਿੱਚ ਆ ਕੇ ਗਰੀਬੀ ਦਾ ਕਾਰਡ ਖੇਡਦੇ ਆ, ਭੋਲੇ ਬੰਦੇ ਆ ਤੇ ਕਹਿੰਦੇ ਅਸੀਂ ਪੰਜਾਬ ਦੇ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਵਾਂਗੇ, ਤੇ ਬਾਅਦ ਚੋਂ ਜੋ ਇਹਨਾਂ ਦੀ ਹਰਕਤਾਂ ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਵੀ ਕਿਹੜਾ ਇਹ ਪੰਜਾਬ ਦਾ ਸੱਭਿਆਚਾਰ ਅੱਗੇ ਲੈ ਕੇ ਜਾ ਰਹੇ ਆ। ਲੋਕੀ ਜਦੋਂ ਇਹਨਾਂ ਨੂੰ ਸਪੋਰਟ ਕਰ ਦਿੰਦੇ ਆ ਉਸ ਤੋਂ ਬਾਅਦ, ਠੀਕ ਹੈ, ਇਹ ਫਿਰ ਕਹਿੰਦੇ ਅਸੀਂ ਰੋਸਟਰਾਂ ਨੂੰ ਰੋਟੀ ਦਿੰਦੇ ਹਾਂ, ਅਸੀਂ ਫਲਾਣੇ ਨੂੰ ਰੋਟੀ ਦਿੰਦੇ ਹਾਂ। ਲੋਕੀ ਵੀ ਸਪੋਰਟ ਕਰਨ ਤੋਂ ਪਹਿਲਾਂ ਇਹ ਨਹੀਂ ਦੇਖਦੇ ਵੀ ਇਸ ਬੱਚੇ 'ਚ ਜਾਂ ਇਸ ਬੱਚੀ 'ਚ ਕੋਈ ਟੈਲੈਂਟ ਹੈ ਜਾਂ ਨਹੀਂ, ਅੰਨ੍ਹੇਵਾਹ ਚੱਕ ਕੇ ਸਪੋਰਟ ਕਰ ਦੇਣਗੇ। ਉੱਦਾਂ ਦਾ ਸਾਡਾ ਮੀਡੀਆ, ਮੀਡੀਆ ਵਾਲੇ ਕੰਮ ਤਾਂ ਕੋਈ ਹੈ ਹੀ ਨਹੀਂ। ਸਰਕਾਰਾਂ ਤੋਂ ਸਵਾਲ ਨਹੀਂ ਪੁੱਛਣੇ, ਇੰਟਰਵਿਊਜ਼ ਕਿੰਨਾਂ ਦੀਆਂ ਲੈਣੀਆਂ ਆ? ਰੀਲਾਂ ਵਾਲਿਆਂ ਦੀਆਂ, ਵਲੋਗਿੰਗ ਵਾਲੇ ਦੀਆਂ, ਮੀਨੂ ਸਿਰਾ, ਵਿਕਰਮ, Sonu kaur, ਹੋਰ ਵੀ ਪਤਾ ਨਹੀਂ ਕਿਹਦੇ ਕਿਹਦੇ ਇੰਟਰਵਿਊ ਲਈ ਜਾਂਦੇ ਹੈਗੇ ਆ। ਤਾਂ ਪਹਿਲਾਂ ਇਹ ਕਲਿੱਪ ਦੇਖੋ, ਫਿਰ ਉਸ ਤੋਂ ਅੱਗੇ ਗੱਲ ਕਰਦੇ ਹਾਂ ਆਪਾਂ।
ਤੇ ਲੋਕੀ ਰੀਲ ਬਣਾਉਣ ਲਈ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕਰ ਰਹੇ। ਕਈ ਅਜਿਹੀ ਵੀਡੀਓਜ਼ ਅਸੀਂ ਦੇਖੀ ਹੋਈ ਹੈ, ਤੇ ਤੁਸੀਂ ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਐਂ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਇੰਨਾ ਵੀ ਭੂਤ ਸਵਾਰ ਨਾ ਕਰੋ ਰੀਲਾਂ ਦਾ। ਵੈਸੇ ਕਿਸੇ ਕਿਸੇ ਨੂੰ ਕਾਮਯਾਬੀ ਮਿਲ ਜਾਂਦੀ ਆ, ਜਿਹਨੂੰ ਮਿਲ ਜਾਂਦੀ ਆ ਹਨਾ, ਫਿਰ ਉਹਨਾਂ ਨੂੰ ਆਪਣੀ ਜਾਨ ਨਾਲ ਖੇਡਣਾ ਪੈਂਦਾ, ਕਿਉਂਕਿ ਲੋਕ ਨਹੀਂ ਡਰਦੇ ਵੀ ਇਹ ਰੀਲਾਂ ਬਣਾਉਂਦਾ, ਇੰਨਾ ਫੇਮ ਆ ਹਨਾ।
ਰੀਲਾਂ ਦਾ, ਫੇਮ ਦਾ ਇੰਨਾ ਭੂਤ ਨਹੀਂ ਸਵਾਰ ਕਰਨਾ ਚਾਹੀਦਾ। ਜੇ ਫੇਮ ਮਿਲ ਜਾਂਦਾ ਫਿਰ ਜਾਨ ਨਾਲ ਵੀ ਖੇਡਣਾ ਪੈਂਦਾ। ਇਹ ਤੈਨੂੰ ਕਿੰਨੇ ਕਿਹਾ ਤਾਂ ਜਾਨ ਨਾਲ ਖੇਡਣਾ ਪੈਂਦਾ? ਚਲ ਜੇ ਜਾਨ ਨਾਲ ਖੇਡਣਾ ਪੈਂਦਾ ਸੀ ਫਿਰ ਖੇਡਦੀ, ਤੂੰ ਤਾਂ ਇੱਜ਼ਤ ਨਾਲ ਖੇਡ ਰਹੀ ਮਾਂ ਪਿਓ ਦੀ। ਕਦੀ ਤੂੰ ਦੋ ਤਿੰਨ ਮੁੰਡਿਆਂ ਦੇ ਨਾਲ ਗੱਡੀ 'ਚ ਬਹਿ ਕੇ ਇਕੱਲੀ ਜਾ ਰਹੀ ਹੁੰਨੀ ਹੈ, ਕਦੀ ਤੂੰ ਮੁੰਡੇ ਦੇ ਨਾਲ ਰਾਤਾਂ ਬਾਹਰ ਰਹਿੰਦੀ ਦੀ ਮਠਾਰੂ ਦੇ ਘਰੇ, ਕਦੀ ਅੰਮ੍ਰਿਤਸਰ, ਕਦੀ ਕਿਤੇ, ਕਦੀ ਕਿਤੇ।
ਤਾਂ ਹੀ ਲੋਕੀ ਤੁਹਾਨੂੰ ਪਸੰਦ ਕਰਦੇ ਨੇ, ਤੁਸੀਂ ਸੂਟ ਪਾ ਕੇ ਪੰਜਾਬ ਦਾ ਸੱਭਿਆਚਾਰ ਦਿਖਾ ਰਹੇ ਹੋ।
ਹਾਂਜੀ ਮੈਮ।
ਅਸੀਂ ਕਈ ਲੋਕਾਂ ਨੂੰ ਦੇਖਦੇ ਹਾਂ ਜਿਹੜੇ ਕਈ ਕੁੜੀਆਂ ਨੇ ਜਿਹੜੀਆਂ ਮਤਲਬ ਕੱਪੜੇ ਗਲਤ ਕੱਪੜੇ ਪਾ ਕੇ ਜਿਵੇਂ ਹਾਂ ਹਾਂ, ਉਹਨਾਂ ਨੂੰ
ਮਤਲਬ ਕੱਪੜੇ ਤੱਕ ਲਾਹ ਦਿੰਦੀਆਂ ਨੇ। ਇੰਨਾ ਫੇਮ ਦਾ ਭੂਤ ਸਵਾਰ ਵੀ ਨਹੀਂ ਕਰਨਾ ਚਾਹੀਦਾ, ਆਪਣੀ ਇੱਜ਼ਤ ਦੀ ਪਰਵਾਹ ਵੀ ਕਰਨੀ ਚਾਹੀਦੀ ਆ। ਮਾਂ ਪਿਓ ਕਿਸੇ ਵੱਲ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹਿੰਦੇ ਫਿਰ। ਵੀ ਫੇਮ ਲੈਣਾ ਨਾ, ਜੇ ਤੁਸੀਂ ਕੁਛ ਬਣਨਾ ਨਾ, ਤੇ ਸੂਟ ਵਧੀਆ ਸੂਟ ਪਾਓ, ਫਿਰ ਕਿਹੜਾ ਲੋਕ ਲਾਈਕ ਵਿਊਜ਼ ਨਹੀਂ ਕਰਦੇ, ਕਮੈਂਟ ਕਮੁੰਟ ਨਹੀਂ ਕਰਦੇ। ਫੇਮ ਲੈਣਾ ਤਾਂ ਮਿਲ ਹੀ ਜਾਂਦਾ, ਬਟ ਸੂਟ 'ਚ ਜ਼ਿਆਦਾ ਸੋਹਣੀ ਲੱਗਦੀ ਆ ਕੁੜੀ।
ਤੁਹਾਡੀ ਫੈਮਿਲੀ
ਸੋਨੂ, ਮੈਨੂੰ ਦੱਸੀਂ, ਤੂੰ ਕਿਹੜਾ ਪੰਜਾਬ ਦਾ ਸੱਭਿਆਚਾਰ ਦਿਖਾ ਰਹੀ ਹੈ? ਕਿਹੜਾ ਪੰਜਾਬ ਤੂੰ ਦੇਖਿਆ ਹੈ? ਪੰਜਾਬ ਦੇ ਵਿੱਚ ਮੁੰਡਾ ਕੁੜੀ ਦਾ ਰਿਸ਼ਤਾ ਹੋ ਜਾਂਦਾ, ਸ਼ਗਨ ਹੋ ਜਾਂਦਾ, ਉਸ ਤੋਂ ਬਾਅਦ ਉਹ ਸਿੱਧਾ ਵਿਆਹ ਤੇ ਮਿਲਦੇ ਹੈ। ਤੁਹਾਡੇ ਵਾਂਗ ਨਹੀਂ ਹੈ ਰੋਜ਼ ਘੁੰਮਣ ਤੁਰੇ ਹੁੰਦੇ ਹੈ। ਉਹ ਹਰ ਤੀਏ ਦਿਨ ਇੱਥੇ ਆ ਕੇ ਰਾਤ ਕੱਟਦਾ ਤੇਰੇ ਘਰੇ। ਇਹ ਪੰਜਾਬ ਦਾ ਸੱਭਿਆਚਾਰ? ਮਾਂ ਪਿਓ ਦੀ ਇੱਜ਼ਤ ਬਾਰੇ ਸੋਚਣਾ ਚਾਹੀਦਾ ਹੈ। ਇਹ ਤੂੰ ਸੋਚੇ ਮਾਂ ਪਿਓ ਦੀ ਇੱਜ਼ਤ ਬਾਰੇ? ਸਮਝ ਨਹੀਂ ਆਉਂਦੀ, ਇੰਟਰਵਿਊਜ਼ ਦੇ ਵਿੱਚ ਤੁਸੀਂ ਕਹਿੰਦੇ ਕੀ ਹੋ, ਕਰਦੇ ਕੀ ਹੋ? ਤੁਹਾਡੀ ਕਹਿਣੀ ਔਰ ਕਥਨੀ ਦੇ ਵਿੱਚ ਦੋਨਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਹੱਦ ਹੁੰਦੀ ਹੈ। ਫੇਮ, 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 ਫੇਮ ਕਰਕੇ ਆਹ ਨਹੀਂ ਕਰਨਾ ਚਾਹੀਦਾ, ਉਹ ਨਹੀਂ ਕਰਨਾ ਚਾਹੀਦਾ। ਤੇ ਜੋ ਤੂੰ ਕਰ ਰਹੀ ਹੈ ਨਾ ਇਸ ਟਾਈਮ ਪ੍ਰੈਜ਼ੈਂਟਲੀ, ਉਹ ਵੀ ਨਹੀਂ ਕਰਨਾ ਚਾਹੀਦਾ। ਇੰਟਰਵਿਊ ਦੇ ਵਿੱਚ ਬੜੇ ਭੋਲੇ ਬਣ ਕੇ ਆ ਜਾਂਦੇ ਆ, ਸਿਰ ਤੇ ਚੁੰਨੀਆਂ ਲੈ ਕੇ ਆ ਜਾਂਦੇ, ਗਰੀਬੀ ਦਾ ਰੋਣਾ ਰੋਂਦੇ ਆ, ਤੇ ਆ ਕੇ ਹਰਕਤਾਂ ਇਹਨਾਂ ਦੀਆਂ ਹੁਣ ਦੇਖ ਲਓ।
ਕਦੇ ਕਿਸੇ ਫਿਲਮ ਸਟਾਰ ਨੇ ਤੁਹਾਡੀ ਵੀਡੀਓ ਵਗੈਰਾ ਲਾਈਕ ਕੀਤੀ ਹੈ?
ਹਾਂਜੀ ਮੈਮ, ਦੀਪ ਸਰਦਾਰਨੀ ਬਹੁਤ ਕਰਦੇ ਆ।
ਕਰਦੇ, ਹੁਣ ਵੀ ਕਰਦੇ ਆ?
ਹੁਣ ਵੀ ਕਰ, ਬਸ ਇਹ ਤਾਂ
ਪੂਰੀ ਸਟਾਰ ਵਾਲੀ ਫੀਲਿੰਗ ਲੈਂਦੇ ਹੋ ਫਿਰ?
ਹਾਂਜੀ, ਜਦੋਂ ਹੁਣ ਕਹਿੰਦੇ ਨਾ ਸਟਾਰ ਸਾਹਿਬ, ਮੈਨੂੰ ਬਹੁਤ ਵਧੀਆ ਫੀਲ ਹੁੰਦਾ।
ਓਕੇ।
ਹੁਣ ਜਦੋਂ ਬਠਿੰਡੇ ਜਾਂਦੇ ਆ ਨਾ, ਪਬਲਿਕ ਜਦੋਂ ਮੈਨੂੰ ਦੇਖਦੀ ਆ ਤੇ ਜਦੋਂ ਮੈਨੂੰ ਰੋਕਦੇ ਆ, ਮੈਮ ਤੁਸੀਂ ਸਟਾਰ ਹੋ, ਏਦਾਂ ਹਨਾ, ਤੁਹਾਡਾ ਫੋਟੋ ਕਰਾਣੀ ਆ।
This is the real problem. ਆਹ ਪ੍ਰੋਬਲਮ ਹੈ ਅਸਲੀ। ਪੱਤਰਕਾਰ ਨੇ ਦੇਖਿਆ ਕੀ ਸਵਾਲ ਪੁੱਛਿਆ ਵੀ ਕਿਸੇ ਫਿਲਮ ਸਟਾਰ ਦਾ ਮੈਸੇਜ, ਇਹ ਉਹ। ਇਹਨੇ ਕਿਹਦਾ ਨਾਮ ਲਿਆ? ਦੀਪ ਸਰਦਾਰਨੀ। ਇਹਦੇ ਲਈ ਉਹ ਫਿਲਮ ਸਟਾਰ ਹੈ। ਉਹ ਵੀ ਇੱਕ ਯੂਟਿਊਬਰ ਹੈ, ਉਹ ਵੀ ਇੱਕ ਵਲੌਗਰ ਹੈ, ਤੇ ਇਹਦੀ ਨਜ਼ਰ 'ਚ ਉਹ ਸਟਾਰ ਹੈ। ਤੇ ਜਿਹੜੀਆਂ 12-15 ਸਾਲ ਵਾਲੀਆਂ ਕੁੜੀਆਂ ਜਿਹੜੀਆਂ ਇਹਨੂੰ ਫੋਲੋ ਕਰਦੀਆਂ, ਉਹਨਾਂ ਨੂੰ ਲੱਗਦਾ ਇਹ ਸਟਾਰ ਹੈ। ਦੀਪ ਸਰਦਾਰਨੀ ਵਰਗਿਆਂ ਨੂੰ ਦੇਖ ਕੇ ਇਹਨੇ ਰੀਲਾਂ, ਵਲੌਗਿੰਗ ਸ਼ੁਰੂ ਕੀਤੀ, ਪੜ੍ਹਾਈਆਂ ਛੱਡੀਆਂ, ਠੀਕ ਹੈ? ਤੇ ਇਹਨੂੰ ਦੇਖ ਕੇ ਹੁਣ ਦੱਸੋ ਕਿੰਨੀਆਂ ਕੁੜੀਆਂ ਤੇ ਮੁੰਡੇ ਛੱਡਣਗੇ? ਇਹ ਪ੍ਰੋਬਲਮ ਹੈ। ਇਹ ਸਟਾਰਾਂ ਵਾਲੀ ਫੀਲਿੰਗ ਚੱਕੀ ਫਿਰਦੇ ਹੈ, ਇਹ ਸੈਲੀਬ੍ਰਿਟੀ ਵਾਲੀ ਫੀਲਿੰਗ ਚੱਕੀ ਫਿਰਦੇ ਹੈ, ਠੀਕ ਹੈ ਜੀ? ਇਹ ਵਹਿਮ ਇਹਨਾਂ ਦੇ ਦਿਮਾਗ ਦੇ ਵਿੱਚ ਹੋ ਗਿਆ ਵੀ we are star, we are celebrity. ਤੇ ਇਹ ਚੀਜ਼ ਹੋਰਾਂ ਬੱਚਿਆਂ ਦੇ ਵਿੱਚ ਵੀ ਟਰਾਂਸਫਰ ਹੋ ਰਹੀ ਹੈ। ਸਿਰਫ ਫੋਲੋਅਰਸ ਦੀ ਗੇਮ ਹੈ, ਸਿਰਫ ਫੋਲੋਅਰਸ ਦੀ। ਜਿਸ ਬੱਚੇ ਦੇ ਫੋਲੋਅਰ ਨਹੀਂ ਹੈਗੇ ਅੱਜ ਦੀ ਡੇਟ ਦੇ ਵਿੱਚ 50,000, 60,000, ਠੀਕ ਹੈ, ਉਹ ਸਮਝਦਾ ਮੈਂ ਲੂਜ਼ਰ ਹਾਂ, I am a big loser ਜੇ ਮੇਰੇ ਫੋਲੋਅਰ ਨਹੀਂ ਹੈਗੇ। ਬੱਚਿਆਂ ਦੇ ਵਿੱਚ ਇਹ ਦੌੜ ਹੈ, ਇਹ ਪ੍ਰੋਬਲਮ ਹੈ ਅਸਲ ਦੇ ਵਿੱਚ।
ਇਸ ਕਾਰਨ ਮੈਂ ਵੀਡੀਓ ਬਣਾਈ ਵੀ ਇਹ ਕਿੱਥੋਂ ਸ਼ੁਰੂ ਹੁੰਦੇ ਆ, ਕਿਉਂ ਸ਼ੁਰੂ ਹੁੰਦੇ ਆ ਤੇ ਕੀ ਸੋਚ ਲੈ ਕੇ ਸ਼ੁਰੂ ਹੁੰਦੇ ਆ। ਸਮਝ ਗਏ? ਬਹੁਤ ਵੱਡੀ ਪ੍ਰੋਬਲਮ ਹੈ, ਇਹਨੂੰ ਛੋਟਾ ਨਾ ਸਮਝੋ। ਇਹ ਵੀ ਇੱਕ ਮੁੱਦਾ ਆ, ਜਿਹੜੇ ਬੱਚੇ ਪੜ੍ਹਾਈਆਂ ਛੱਡ ਕੇ ਰੀਲਾਂ ਤੇ ਨੱਚ ਰਹੇ ਆ, ਵਲੋਗਿੰਗ ਕਰ ਰਹੇ ਆ, ਫੋਲੋਅਰ ਦੀ ਗੇਮ ਦੇ ਵਿੱਚ ਭੱਜੇ ਹੋਏ ਆ।
ਦੇ ਵਿੱਚ ਕੰਮ ਕਰਨਾ ਹੈ? ਕਿਹੜੇ ਸਟਾਰ ਨਾਲ ਤੁਸੀਂ ਕੰਮ ਕਰਨਾ ਚਾਹੋਗੇ? ਜੇ ਤੁਹਾਨੂੰ ਕੋਈ ਕਹੇ ਕਿ ਹਾਂ, ਤੁਸੀਂ ਇਸ ਫਿਲਮ ਲਈ ਤੁਹਾਨੂੰ ਅਸੀਂ ਚੂਜ਼ ਕਰ ਰਹੇ ਹਾਂ, ਤੇ ਉਹ ਕਿਹੜਾ ਸਟਾਰ ਹੋਵੇਗਾ ਜਿਹਨੂੰ ਤੁਸੀਂ ਕਹੋਗੇ, ਨਹੀਂ ਯਾਰ, ਮੈਂ ਇਹਦੇ ਨਾਲ ਜ਼ਰੂਰ ਕੰਮ ਕਰਨਾ?
ਮੈਂ ਜੀ ਦੀਪ ਸਰਦਾਰਨੀ ਮੈਂ।
ਓਕੇ, ਤੁਹਾਨੂੰ ਕਾਫੀ ਪਸੰਦ ਹੈ ਸਟਾਰ?
ਹਾਂਜੀ, ਮੈਂ ਉਹਨਾਂ ਨੂੰ।
ਹੁਣ ਅੱਗੇ ਉਹ ਕੀ ਪੁੱਛ ਰਹੀ ਹੈ? ਕਿਹਦੇ ਨਾਲ ਕੰਮ ਕਰਨਾ ਚਾਹੋਗੇ ਇਨ ਫਿਊਚਰ, ਜੇ ਫਿਲਮਾਂ ਦੇ ਵਿੱਚ ਕੰਮ ਮਿਲੇ? ਅਗੇਨ ਸੇਮ ਦੀਪ ਸਰਦਾਰਨੀ। ਵਲੋਗਰਾਂ ਨੂੰ ਲੋਕਾਂ ਨੇ ਆਈਡਲ ਬਣਾਇਆ ਹੋਇਆ ਹੈ, ਹੀਰੋ ਹੀਰੋਇਨ ਬਣਾਇਆ ਹੋਇਆ ਆਪਣੇ। ਅੱਗੇ ਹੀਰੋ ਹੀਰੋਇਨ ਕੌਣ ਹੁੰਦੇ ਸੀ? ਧਰਮਿੰਦਰ, ਹੇਮਾ ਮਾਲਿਨੀ, ਸਲਮਾਨ ਖਾਨ, ਮਾਧੁਰੀ ਦੀਕਸ਼ਿਤ। ਅੱਜ ਕੌਣ ਹੈ? ਮੀਨੂ ਸੀਰਾ, ਕਿਰਨ ਬਠਿੰਡਾ, Sonu kaur, ਸਹਿਜ ਅਮਨਪ੍ਰੀਤ। ਆਹ ਚੁਆਇਸ ਹੋ ਗਈ ਲੋਕਾਂ ਦੀ। ਜਿਹੜੇ ਲੋਕ ਲੋਕਾਂ ਦੇ ਵਿਊਆਂ ਦੇ ਸਿਰ ਤੇ ਰੋਟੀ ਖਾ ਰਹੇ ਹੈ, ਉਹ ਸਾਡੇ ਤੁਹਾਡੇ ਬੱਚਿਆਂ ਦੇ ਆਈਡਲ ਬਣ ਰਹੇ ਹੈ, ਹੀਰੋ ਹੀਰੋਇਨ ਬਣ ਰਹੇ ਹੈ। This is a problem, my dear, ਜਿਸ ਕਰਕੇ ਅਸੀਂ ਬੋਲਦੇ ਹਾਂ। ਤੁਹਾਨੂੰ ਹਜੇ ਸਮਝ ਨਹੀਂ ਆ ਰਿਹਾ। ਜਦੋਂ ਇਹ ਅੱਗ ਤੁਹਾਡੇ ਘਰਾਂ ਤੱਕ ਪਹੁੰਚੀ ਨਾ, ਆਮ ਘਰਾਂ ਤੱਕ ਪਹੁੰਚੀ ਹੈ ਕਈਆਂ ਦੇ ਘਰੇ। ਆ ਸੋਨੂ ਵੀ ਉਹਨਾਂ ਦੇ ਵਿੱਚੋਂ ਇੱਕ ਹੈ, ਮਹਿਕਪ੍ਰੀਤ ਵੀ ਉਹਨਾਂ ਵਿੱਚੋਂ ਇੱਕ ਹੈ। ਇਹ ਵੀ ਤਾਂ ਇਹਨਾਂ ਵਰਗਿਆਂ ਨੂੰ ਦੇਖ ਕੇ ਅੱਗੇ ਆਏ ਨਾ। ਠੀਕ ਹੈ, ਤੇ ਛੋਟੀ ਗੱਲ ਨਹੀਂ ਹੈ, ਸੀਰੀਅਸ ਮੁੱਦਾ ਹੈ। ਅੱਗੇ ਦੇਖਦੇ ਹਾਂ।
ਨਹੀਂ, ਮੈਂ ਮੈਰਿਡ ਨਹੀਂ ਹੈਗੀ, ਪਰ ਮੇਰੇ ਘਰੇ ਪਤਾ, ਸਾਡੀ ਇੰਗੇਜਮੈਂਟ ਵੀ ਹੋਣ ਵਾਲੀ, ਥੋੜੇ ਟਾਈਮ ਤੱਕ ਕਰਵਾ ਲੈਣੀ ਅਸੀਂ। ਉਹ ਵੀ ਮੈਂ ਤਾਂ ਨਹੀਂ ਕਰਾਉਂਦੀ, ਪਹਿਲਾਂ ਮੈਂ ਆਪਣੇ ਪੈਰਾਂ ਤੇ ਸਟੈਂਡ ਹੋ ਜਾ ਵੀ ਕੁਛ ਆਪਣੇ ਆਪ ਨੂੰ ਏਦਾਂ ਦੀ ਬਣਾਵਾਂ ਕਿ ਕੱਲ ਨੂੰ ਮੈਨੂੰ ਕੋਈ ਕਹੇ।
ਓਕੇ। ਹਮ।
ਕੀ ਕਹਿੰਦੀ ਪਈ ਹੈ? ਮੈਂ ਮੈਰਿਡ ਨਹੀਂ ਹੈਗੀ, ਸਾਡੇ ਘਰੇ ਪਤਾ ਹੈਗਾ ਆ। ਕੀ ਲੋੜ ਹੈ ਵਿਆਹ ਦੀ? ਮੈਰਿਡ ਵਾਲੀਆਂ ਫੈਸਿਲਿਟੀਆਂ ਤਾਂ ਊਂ ਹੀ ਲਈਆਂ ਹੋਈਆਂ। ਇਕੱਠੇ ਘੁੰਮਣਾ ਹੁੰਦਾ ਘੁੰਮ ਲੈਂਦੇ ਹੋ, ਵੀਡੀਓਜ਼ ਬਣਾਉਣੀਆਂ ਹੁੰਦੀਆਂ ਉਹ ਬਣਾ ਲੈਂਦੇ ਹੋ, ਰਾਤਾਂ ਇਕੱਠੇ ਰਹਿਣਾ ਹੁੰਦਾ ਉਹ ਰਹਿ ਲੈਂਦੇ ਹੋ। ਫਿਰ ਮੈਰਿਜ ਦੀ ਜ਼ਰੂਰਤ ਕੀ ਹੈ? ਮੈਰਿਜ ਤਾਂ ਤੁਸੀਂ ਸਿਰਫ ਇੱਕ ਨਾਮ ਲਈ ਹੀ ਕਰਵਾਓਗੇ ਜੇ ਕਰਵਾਓਗੇ, ਵੈਸੇ ਤਾਂ ਹੁੰਦੀ ਨਹੀਂ ਜਿੱਥੇ ਤੱਕ ਸਾਡਾ ਅੰਦਾਜ਼ਾ। ਵੈਨਿਊ ਤੇ ਪਹੁੰਚ ਗਏ ਹੈਗੇ ਆ। ਹੁਣ ਤੁਸੀਂ ਇੱਥੇ ਦੀਪ ਦੀ ਹਰਕਤ ਨੋਟ ਕਰੋ। ਉਹਦਾ ਜੀਜਾ ਵੱਡਾ ਕੋਲ ਖੜਾ ਹੋਇਆ, ਉਹਦੀ ਭੈਣ ਨੂੰ ਉਹਨੇ ਜਾ ਕੇ ਪਾਈ ਜੱਫੀ, ਠੀਕ ਹੈ, ਤੇ ਕਹਿੰਦਾ ਪਿਆ ਇਹ ਮੇਰੀ ਭਾਬੀ ਹੈ। ਕਿਹੜੇ ਹਿਸਾਬ ਨਾਲ ਭਾਬੀ ਬਣੀ? ਇਹ ਰਿਸ਼ਤੇ ਹੀ ਮਿਕਸ ਕਰੀ ਜਾਂਦਾ। ਸਾਲੀ ਲੱਗੀ ਉਹਦੀ। ਕੁਝ ਖਾ ਪੀ ਕੇ ਬੈਠਾ ਹੋਇਆ ਜਿਹੜਾ ਇਹਨੂੰ ਇਹ ਨਹੀਂ ਪਤਾ ਲੱਗਿਆ ਮੇਰੀ ਸਾਲੀ ਹੈ ਕਿ ਭਾਬੀ ਹੈ। ਕਿਸ ਤਰ੍ਹਾਂ ਉਹ ਜੱਫੀਆਂ ਪਾ ਰਿਹਾ ਕਦੇ ਉਹਦੀ ਮਾਂ ਨੂੰ, ਕਦੇ ਉਹਦੀ ਭੈਣ ਨੂੰ।
ਕੈਮਰਾ ਫਿਰ ਇਹਨਾਂ ਨੇ ਪੁੱਠਾ ਕਰਤਾ। ਇਹਨਾਂ ਨੇ ਲੋਕਾਂ ਦੀ ਧੌਣ 'ਚ ਵਲ ਪਵਾ ਹੀ ਦੇਣਾ। ਨੱਚਦੀ ਟੱਪਦੀ ਆਊਗੀ ਚੰਨ ਬਠਿੰਡੇ ਤੋਂ, ਪੁੱਠੀ ਹੋ ਕੇ ਆਊਗੀ। ਹੱਦ ਹੈ। ਉੱਦਾਂ ਤੁਸੀਂ ਬਣੇ ਫਿਰਦੇ ਹੋ ਵਲੋਗਰ, ਸੈਲੀਬ੍ਰਿਟੀ, ਕੈਮਰੇ ਤੁਹਾਨੂੰ ਫੜਨੇ ਨਹੀਂ ਆਉਂਦੇ, ਫਰੇਮ ਤੁਹਾਨੂੰ ਸਿੱਧੇ ਨਹੀਂ ਕਰਨੇ ਆਉਂਦੇ। ਇਸ ਤੋਂ ਅੱਗੇ ਨਹੀਂ ਮੈਂ ਵਲੋਗ ਦੇਖ ਸਕਦੀ। ਬਹੁਤ ਇਹਨਾਂ ਨੇ ਵਾਹਿਯਾਤ ਹਰਕਤਾਂ ਵਿਆਹ ਦੇ ਵਿੱਚ ਕੀਤੀਆਂ। ਜੇ ਕਿਸੇ ਨੂੰ ਲੋੜ ਹੋਈ ਤਾਂ ਇਸ ਤੇ ਮੈਂ ਅਗਲਾ ਵੀਡੀਓ ਪਾਰਟ 2 ਬਣਾ ਦੂੰਗੀ। ਇਸ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹੈਗੇ ਆ। ਜੋ ਮੈਂ ਸਮਝਾਉਣਾ ਚਾਹੁੰਦੀ ਸੀ, I hope ਤੁਸੀਂ ਸਮਝ ਗਏ ਹੋਵੋਗੇ। ਇਹਨਾਂ ਵਲੋਗਰਾਂ ਦਾ, ਇਹਨਾਂ ਰੀਲਾਂ ਵਾਲਿਆਂ ਦਾ ਸਾਡੇ ਆਮ ਬੱਚਿਆਂ ਤੇ, ਆਮ ਘਰਾਂ ਤੇ ਅਸਰ ਆਉਂਦਾ ਹੈ। ਜਿਵੇਂ ਸੋਨੂ ਤੇ ਆਇਆ, ਜਿਵੇਂ ਮਹਿਕਪ੍ਰੀਤ ਤੇ ਆਇਆ, ਉੱਦਾਂ ਹੀ ਇਹ ਅਸਰ ਟਰਾਂਸਫਰ ਹਰ ਇੱਕ ਦੇ ਦਿਮਾਗ ਦੇ ਵਿੱਚ ਹੋ ਰਿਹਾ। ਠੀਕ ਹੈ ਜੀ, I hope ਤੁਸੀਂ ਮੇਰੀ ਗੱਲ ਨੂੰ ਸਮਝੇ ਹੋਵੋਗੇ। ਤੇ ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।